ਪਿਆਰੇ ਦਰਸ਼ਕੋ, ਆਓ ਆਪਾਂ ਸੁਣਦੇ ਹਾਂ ਲੇਖਿਕਾ ਦੀਪਤੀ ਬਬੂਟਾ ਦੀ ਲਿਖੀ ਹੋਈ ਕਿਤਾਬ ਭੁੱਖ ਇਉਂ ਸਾਹ ਲੈਂਦੀ ਹੈ ਚੋਂ ਲਿਖੀ ਕਹਾਣੀ ਬਲੈਕਆਊਟ।
ਬਲੈਕਆਊਟ। ਸਿਰ ਤੋਂ ਪੈਰਾਂ ਤੱਕ ਸੁਰੱਖਿਆ ਕਵਚ, ਮੋਢੇ ਪੋਰਟੇਬਲ ਸਿਲੰਡਰ, ਨੱਕ 'ਚ ਆਕਸੀਜਨ ਨਲੀ, ਗੁੱਟ ਤੇ blood pressure, sugar, oxygen level, ਦਿਲ ਦੀਆਂ ਧੜਕਣਾਂ, ਨਬਜ਼ ਦਾ ਭੜਕਣਾ ਦਰਸਾਉਂਦੀ ਮਸ਼ੀਨ। ਬੀ ਪਾ ਬੀ ਪਾ ਕਰਦੀ ਲਾਲ ਬੱਤੀ ਟਿਮਟਿਮਾਈ। ਟਿਕ-ਟਿਕ ਕਰਦੇ ਨੰਬਰਾਂ ਦੀ ਗਿਣਤੀ ਮਿਣਤੀ ਡਾਵਾਂ-ਡੋਲ ਹੋ ਗਈ। ਆਕਸੀਜਨ ਸਿਲੰਡਰ ਆਖਰੀ ਸਾਹਾਂ ਤੇ ਵੇਖ ਚਲਦਾ ਫਿਰਦਾ ਆਈ ਸੀ ਯੂ ਬਣਿਆ ਬੰਦਾ ਹੜਬੜਾ ਗਿਆ। ਤੇਲ ਮੁੱਕਣ ਤੋਂ ਪਹਿਲਾਂ ਦੀਵੇ ਦੀ ਲੌ ਵਾਂਗ ਲਾਲ ਬੱਤੀ ਵੱਡੀ ਹੋ ਹੋ ਪੜਕ-ਪੜਕ ਕਰੇ। ਬੰਦੇ ਦਾ ਦਿਲ ਪੁੜਕ ਕੇ ਸੀਨੇ 'ਚੋਂ ਬਾਹਰ ਆਵੇ। ਰਿਜ਼ਰਵ ਬਟਨ ਦਬਾਇਆ ਤੇ ਵਾਹੋ ਦਾ ਭੱਜ ਪਿਆ। ਘਰ ਦੇ ਗੇਟ ਤੇ ਪਹੁੰਚਿਆ। ਗੁੱਟ ਤੇ ਲੱਗੀ ਮਸ਼ੀਨ ਤੋਂ ਰਿਮੋਟ ਦੀ ਕਮਾਂਡ ਦਿੱਤੀ। ਦਰਵਾਜ਼ਾ ਖੁੱਲ੍ਹ ਗਿਆ। ਕਾਲੇ ਪੈਰੀਂ ਅੰਦਰ ਲੰਘਿਆ। ਆਟੋਮੈਟਿਕ ਦਰਵਾਜ਼ਾ ਬੰਦ ਹੋ ਗਿਆ। ਚੁਗਾਠ ਦੇ ਠੀਕ ਉੱਪਰ ਛੱਤ ਵਿੱਚ ਲੱਗੇ ਯੰਤਰ 'ਚੋਂ ਗੜਗੜ ਦੀ ਆਵਾਜ਼ ਆਈ। ਧੁੰਦ ਦੀ ਚਾਦਰ ਨੇ ਉਸ ਨੂੰ ਸਿਰ ਤੋਂ ਪੈਰਾਂ ਤੱਕ ਢੱਕ ਦਿੱਤਾ। ਕਦਮ ਅੱਗੇ ਵਧਾਇਆ। ਸਪਰੇਅ ਦਾ ਫੁਆਰਾ ਚੱਲ ਪਿਆ। ਤਰੋਤਰ ਹੋਇਆ ਉਹ ਆਰਾਮ ਦੀ ਮੁਦਰਾ ਵਿੱਚ ਆਉਣ ਲੱਗਾ। ਗੁੱਟ ਉੱਤੇ ਬੱਧੀ ਮਸ਼ੀਨ ਤੇ ਲਾਲ ਬੱਤੀ ਮੱਧਮ ਜਿਹੀ ਟਿਮਟਿਮਾਈ ਤੇ ਫਿਰ ਬੰਦ ਹੋ ਗਈ। ਬੰਦੇ ਨੇ ਆਪਣੇ ਆਪ ਨੂੰ ਘਰ ਦੇ ਅੰਦਰ ਵੇਖ ਸ਼ੁਕਰ ਮਨਾਇਆ। ਜਾਨ ਬਚੀ ਤੋਂ ਲੱਖੋਂ ਪਾਏ। ਇਤਮਿਨਾਨ ਨਾਲ ਆਕਸੀਜਨ ਨਲੀ ਨੱਕ ਤੋਂ ਉਤਾਰ ਸੁਰੱਖਿਆ ਕਵਚ ਖੋਲ੍ਹਿਆ। ਹੱਥਾਂ ਤੇ ਚੜ੍ਹਾਏ ਦਸਤਾਨੇ ਉਤਾਰੇ। ਮੂੰਹ ਤੋਂ ਮਾਸਕ ਲਾਹਿਆ। ਝੁਰੜੀ ਮਾਰੀ ਛਾਲਿਆਂ ਭਰੀ ਡੱਬ ਖੜੱਬੀ ਜਿਹੀ ਚਮੜੀ, ਨੀਲੇ ਪਏ ਬੁੱਲ੍ਹ, ਕਾਲੇ ਘੇਰਿਆਂ 'ਚ ਘਿਰੀਆਂ ਅੱਖਾਂ, ਥੱਕਿਆ ਟੁੱਟਿਆ ਸਰੀਰ। ਰਿਲੈਕਸ ਹੋਣ ਲਈ ਉਸਨੇ ਨੱਕ ਥਾਣੀ ਹਵਾ ਦਾ ਵੱਡਾ ਕਸ਼ ਖਿੱਚਿਆ। ਉਤਲਾ ਸਾਹ ਉੱਤੇ, ਹੇਠਲਾ ਹੇਠਾਂ ਠਹਿਰ ਜਿਆ। ਸਾਹ ਲੈਣ ਲਈ ਮੂੰਹ ਖੋਲ੍ਹਿਆ। ਆਣੇ ਵਾਂਗ ਅੱਡਿਆ ਰਹਿ ਗਿਆ। ਆਣੇ ਪਾਟਣ ਹਾਕੇ। ਜ਼ੁਬਾਨ ਤਾਲੂ ਨਾਲ ਜਾ ਲੱਗੀ। ਹੱਥ ਆਕਸੀਜਨ ਇਨਹੇਲਰ ਤੇ ਜਾ ਪਿਆ। ਮੂੰਹ ਨਾਲ ਲਾ ਪੰਪ ਦਬਾਇਆ। ਇਨਹੇਲਰ ਖਾਲੀ। ਟੁੱਟਦੇ ਸਾਹੀਂ ਮਦਦ ਲਈ ਆਵਾਜ਼ਾਂ ਮਾਰੇ। ਆਵਾਜ਼ ਜਿੱਥੋਂ ਉੱਠੇ, ਉੱਥੇ ਗੁੰਮ। ਸਿਰ ਤੋਂ ਪੈਰਾਂ ਤੱਕ ਪਸੀਨੇ ਦੀ ਤਤੀਰੀ ਵਹਿ ਨਿਕਲੀ। ਅੱਖਾਂ ਕਮਰੇ 'ਚ ਲੱਗੇ ਆਕਸੀਜਨ ਕੁਨੈਕਸ਼ਨ ਬੋਰਡ ਵੱਲ ਘੁੰਮੀਆਂ। ਸਵਿਚ ਆਫ, ਹੋਸ਼ ਉੱਡ ਗਏ। ਲੰਬਾ ਹੱਥ ਵਧਾਉਂਦਾ ਸਵਿਚ ਬੋਰਡ ਵੱਲ ਅਹੁਲਿਆ। ਪੁਲਾਂਘ ਪੁੱਟਣੀ ਔਖੀ, ਉਹ ਧੜਾਮ ਦੇਣੀ ਜ਼ਮੀਨ ਤੇ ਡਿੱਗ ਪਿਆ। ਖੜਾਕ ਸੁਣ ਪਤਨੀ ਕਮਰੇ ਅੰਦਰ ਆਈ। ਪਤੀ ਨੂੰ ਔਖੇ ਸਾਈਂ ਵੇਖ ਉਸ ਵੱਲ ਭੱਜੀ। ਹਨੇਰ ਕੋਠੜੀ 'ਚ ਲੰਘਦੀਆਂ ਅੱਖਾਂ ਦੀਆਂ ਪੁਤਲੀਆਂ ਅੰਦਰ ਪਤਨੀ ਦਾ ਝੌਲਾ ਠਹਿਰ ਗਿਆ। ਬੰਦੇ ਨੂੰ ਆਖਰੀ ਸਾਹ ਤੋਂ ਜ਼ਿੰਦਗੀ ਮੁੜ ਆਉਣ ਦਾ ਹੁਲਾਸ ਜਾਗਿਆ। ਉਸਨੇ ਸਿੱਧਾ ਹੋਣ ਲਈ ਹੰਭਲਾ ਮਾਰਿਆ। ਸਾਹਾਂ ਦੀ ਡੁੱਬਦੀ ਕਿਸ਼ਤੀ ਤੇ ਸਵਾਰ ਸਰੀਰ ਨੇ ਸਾਥ ਨਾ ਦਿੱਤਾ। ਨਿਢਾਲ ਸਰੀਰ ਬੇਹਰਕਤ ਹੋਣ ਲੱਗਿਆ।
ਪਤੀ ਦੀ ਹਾਲਤ ਨੇ ਪਤਨੀ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ। ਇੱਕ ਹੱਥ ਨਾਲ ਕਮਰ, ਦੂਜੇ ਨਾਲ ਢਿੱਡ ਨੂੰ ਸੰਭਾਲਦੀ ਪਤੀ ਕੋਲ ਗੋਡਿਆਂ ਭਾਰ ਹੋ ਬੈਠੀ। ਪਤੀ ਦੇ ਹੱਥ ਕੋਲ ਡਿੱਗਿਆ ਇਨਹੇਲਰ ਚੁੱਕਿਆ। ਪਤੀ ਦੇ ਮੂੰਹ ਨੂੰ ਲਾ ਤੇਜ਼-ਤੇਜ਼ ਪੰਪ ਚਲਾਉਣ ਲੱਗੀ। ਫੁੱਸ-ਫੁੱਸ ਕਰਦਾ ਇਨਹੇਲਰ ਸਾਹਾਂ ਦਾ ਸਾਰਥੀ ਬਣਨ ਤੋਂ ਇਨਕਾਰੀ। ਉਸਨੇ ਖਾਲੀ ਇਨਹੇਲਰ ਵਗਾਹ ਮਾਰਿਆ। ਆਪਣੀ ਕੁੜਤੀ ਨਾਲ ਹਿੱਕ ਤੇ ਟੰਗਿਆ ਇਨਹੇਲਰ ਉਤਾਰ ਕੇ ਪਤੀ ਦੇ ਮੂੰਹ ਨੂੰ ਲਾ ਦਿੱਤਾ। ਫੇਫੜਿਆਂ ਤੱਕ ਹਵਾ ਦਾ ਸੰਚਾਰ ਹੋਇਆ ਤੇ ਪਤੀ ਦਾ ਸਰੀਰ ਹਰਕਤ ਵਿੱਚ ਆਉਣ ਲੱਗਾ ਕਿ ਪਤਨੀ ਦੇ ਗੁੱਟ ਤੇ ਬੱਧੀ ਮਸ਼ੀਨ ਦੀ ਲਾਲ ਬੱਤੀ ਟਿਮਟਿਮਾਉਣ ਲੱਗੀ ਤੇ ਉਸ ਦਾ ਸਾਹ ਉਖੜ ਗਿਆ। ਘਟਦੀ ਆਕਸੀਜਨ ਮੌਤ ਦੀ ਸੂਚਕ ਬਣ ਸਾਹਾਂ ਤੇ ਮੰਡਰਾਈ। ਪਤਨੀ ਨੇ ਪਤੀ ਦੇ ਮੂੰਹ ਤੋਂ ਖਿੱਚ ਇਨਹੇਲਰ ਆਪਣੇ ਮੂੰਹ ਨੂੰ ਲਾ ਲਿਆ ਤੇ ਲੰਬੇ ਕਸ਼ ਖਿੱਚਣ ਲੱਗੀ। ਛਟਪਟਾਉਂਦਾ ਪਤੀ ਪਤਨੀ ਦੇ ਹੱਥੋਂ ਇਨਹੇਲਰ ਖੋਹਣ ਲਈ ਹੱਥ ਪੈਰ ਮਾਰੇ। ਪਤਨੀ ਨੇ ਪਤੀ ਦਾ ਹੱਥ ਝਟਕ ਕੇ ਪਰਾਂ ਵਗਾਹ ਮਾਰਿਆ। ਔਖੇ ਸੌਖੇ ਪਤੀ ਨੇ ਪਤਨੀ ਦੀ ਬਾਂਹ ਹਲੂਣੀ ਤੇ ਨਿਗਾਹਾਂ ਸਵਿਚ ਬੋਰਡ ਵੱਲ ਟਿਕਾ ਦਿੱਤੀਆਂ। ਪਤੀ ਦੀਆਂ ਨਜ਼ਰਾਂ ਦਾ ਪਿੱਛਾ ਕਰਦੀਆਂ ਪਤਨੀ ਦੀਆਂ ਅੱਖਾਂ ਸਵਿਚ ਬੋਰਡ ਵੱਲ ਘੁੰਮੀਆਂ। Oxygen switch off. ਹਲਕ ਸੁੱਕ ਗਿਆ। ਤਰੇਹ ਕੇ ਉੱਠੀ। ਸਵਿਚ ਔਨ ਕੀਤਾ। ਵਾਪਸ ਪਤੀ ਦੇ ਸਿਰਹਾਣੇ ਬੈਠ ਅੱਖਾਂ ਬੰਦ ਕਰ ਲਈਆਂ। ਕਮਰੇ ਅੰਦਰ ਫੈਲਦੀ ਆਕਸੀਜਨ ਪਤੀ ਪਤਨੀ ਦੀਆਂ ਨਾੜੀਆਂ 'ਚ ਪਹੁੰਚਦਿਆਂ ਧੜਕਣਾਂ ਰਵਾਂ ਕਰਨ ਲੱਗੀ। ਰਤਾ ਸਾਹ ਸੌਖਾ ਆਇਆ, ਸਰੀਰ ਦੇ ਨਾਲ ਦਿਮਾਗ ਨੂੰ ਸੁਰਤ ਫਿਰੀ। ਪਤਨੀ ਨੂੰ ਆਪਣੇ ਗਰਭਵਤੀ ਹੋਣ ਦਾ ਖਿਆਲ ਆਇਆ। ਕੁੱਖ ਟਟੋਲੀ। ਡੌਰ ਭੌਰੀ ਹੋ ਪਤੀ ਦਾ ਹੱਥ ਫੜ ਢਿੱਡ ਤੇ ਰੱਖਿਆ। ਸਾਹ ਦੀ ਬਿੜਕ ਲੈਣ ਲਈ ਉਸ ਕੰਨ ਪਤਨੀ ਦੇ ਢਿੱਡ ਨਾਲ ਲਾਏ। ਨਿਰਾਸ਼ਾ 'ਚ ਸਿਰ ਮਾਰਦਾ ਪਾਸੇ ਹੋ ਬੈਠਾ। ਪਤਨੀ ਨੇ ਆਪਣੀ ਕੁੜਤੀ ਨੂੰ ਲੱਗੀ ਵੱਡੀ ਜੇਬ ਅੰਦਰ ਹੱਥ ਪਾਇਆ। ਦਵਾਈਆਂ ਕੱਢੀਆਂ। ਕੰਬਦੇ ਹੱਥੀਂ ਧੜਾਧੜ ਦਵਾਈਆਂ ਦੇ ਪੰਨੇ ਖੋਲ੍ਹੇ। ਮੁੱਠ ਭਰ ਗੋਲੀਆਂ ਕੈਪਸੂਲਾਂ ਦਾ ਫੱਕ ਮਾਰ ਪਤੀ ਦੇ ਮੋਢੇ ਤੇ ਸਿਰ ਸੁੱਟ ਦਿੱਤਾ। ਦਵਾਈਆਂ ਨੇ ਅਸਰ ਦਿਖਾਇਆ। ਉਸ ਨੂੰ ਕੁੱਖ ਅੰਦਰੋਂ ਵਾਵਰੋਲੇ ਵਾਂਗ ਕੁਝ ਘੁੰਮਦਾ ਜਾਪਿਆ। ਹੱਥ ਨਾਲ ਪੇਟ ਪਲੋਸਿਆ। ਆਸ ਭਰੀਆਂ ਨਜ਼ਰਾਂ ਨਾਲ ਪਤੀ ਵੱਲ ਵੇਖ ਮੁਸਕਰਾਈ। ਪਤੀ ਦੀਆਂ ਅੱਖਾਂ ਪਰਲ-ਪਰਲ ਵਹਿ ਤੁਰੀਆਂ। ਸਹਿਮੀ ਜਿਹੀ ਥਰਥਰਾਂਦੀ ਆਵਾਜ਼ ਵਿੱਚ ਪੁੱਛਿਆ, ਆਕਸੀਜਨ ਸਵਿਚ ਬੰਦ ਕਿਉਂ ਸੀ? ਘਰ ਦਾ ਆਕਸੀਜਨ ਮੀਟਰ ਹੋਰ ਦੋ ਦਿਨਾਂ ਦੀ ਪੂਰਤੀ ਦੀ ਸੂਚਨਾ ਦੇ ਰਿਹਾ ਹੈ ਤੇ ਕੁਨੈਕਸ਼ਨ ਰੀਨਿਊ ਹੋਣ ਤੇ ਪੰਜ ਦਿਨ ਬਾਕੀ ਨੇ। ਬਚਾ ਬਚਾ ਕੇ ਸਾਹ ਲਏ, ਫਿਰ ਵੀ ਆਕਸੀਜਨ ਕੋਟਾ ਮਿੱਥੇ ਵਕਤ ਨਾਲ ਪੂਰਾ ਨਹੀਂ ਲੱਥਾ। ਤੁਹਾਡਾ ਮੋਬਾਈਲ ਆਕਸੀਜਨ ਸਿਲੰਡਰ ਖਤਮ ਹੋ ਗਿਆ, ਮੇਰਾ ਹੋਣ ਵਾਲੇ ਹੈ। ਸੋ ਜਿੱਥੇ ਉੱਠਣਾ ਬੈਠਣਾ ਸੀ, ਉੱਥੇ ਆਕਸੀਜਨ ਸਪਲਾਈ ਚਲਾ ਕੇ ਬਾਕੀ ਸਾਰੇ ਘਰ ਦੇ ਸਵਿਚ ਆਫ ਕਰ ਦਿੱਤੇ ਸਨ। ਸੋਚੋ ਜੇ ਆਕਸੀਜਨ ਕੁਨੈਕਸ਼ਨ ਰੀਨਿਊ ਹੋਣ ਤੋਂ ਪਹਿਲਾਂ ਮੀਟਰ ਬੰਦ ਹੋ ਗਿਆ ਤੇ ਮੋਬਾਈਲ ਸਿਲੰਡਰ ਵੀ ਨਾ ਮਿਲਿਆ, ਆਪਾਂ ਤੇ। ਪਤਨੀ ਦੇ ਬੋਲ ਪਤੀ ਨੂੰ ਭੁਆਟਣੀਆਂ ਦਵਾਉਣ ਲੱਗੇ। ਸਾਂ-ਸਾਂ ਕਰਦੀ ਆਵਾਜ਼ ਹਲਕ ਛੁਕਾਵੇ। ਇੱਕ, ਦੋ, ਤਿੰਨ, ਚਾਰ, ਪੰਜ। ਸਿਰਫ ਪੰਜ ਸੈਕਿੰਡ। ਆਕਸੀਜਨ ਨਹੀਂ, ਧਰਤੀ ਨਹੀਂ, ਬਸ ਅੱਗ ਦਾ ਇੱਕ ਗੋਲਾ ਤੇ ਬਲੈਕਆਊਟ। ਤਰੇਲੀਓ ਤਰੇੜੀ ਹੋਇਆ ਬੰਦਾ ਪਤਨੀ ਨਾਲ ਲਿਪਟ ਕੇ ਕੁਰਲਾ ਉੱਠਿਆ, ਨਹੀਂ, ਇੰਜ ਨਹੀਂ ਹੋ ਸਕਦਾ।
ਕਿੰਨੀਆਂ ਕੋਸ਼ਿਸ਼ਾਂ ਤੋਂ ਬਾਅਦ ਉਹਨਾਂ ਨੂੰ ਮਾਪੇ ਬਣਨ ਦੀ ਆਸ ਪੂਰੀ ਹੁੰਦੀ ਲੱਗਦੀ ਸੀ। ਗਰਭ ਧਾਰਨ ਪ੍ਰਕਿਰਿਆ ਚੋਂ ਗੁਜ਼ਰਦਿਆਂ ਪਿਛਲ ਝਾਤ ਮਾਰਦੇ ਹੈਰਾਨ ਹੁੰਦੇ। ਕਦੀ ਉਹਨਾਂ ਦੇ ਪੁਰਖੇ ਪਤੀ ਪਤਨੀ ਧਰਮ ਨਿਭਾਉਂਦੇ ਹਮ ਬਿਸਤਰ ਹੋ ਪ੍ਰਜਨਨ ਪ੍ਰਕਿਰਿਆ ਚੋਂ ਗੁਜ਼ਰਦੇ ਸਨ। ਇੱਕ ਔਰਤ ਕਈ ਕਈ ਬੱਚਿਆਂ ਦੀ ਜਨਨੀ ਬਣਦੀ। ਇੱਕ ਪੀੜ੍ਹੀ ਉਹ ਵੀ ਰਹੀ ਜਦੋਂ ਔਰਤਾਂ ਆਪਣਾ ਜਣੇਪਾ ਬਿਨਾਂ ਦਵਾਈਆਂ ਤੋਂ ਆਪ ਕਰਦੀਆਂ। ਇੱਕ ਬਾਲ ਦੁੱਧ ਚੁੰਘਦਾ ਹੁੰਦਾ, ਦੂਜਾ ਜੰਮ ਪੈਂਦਾ। ਮਾਵਾਂ ਦੀਆਂ ਛਾਤੀਆਂ ਭਰ-ਭਰ ਛਲਕਦੀਆਂ। ਜਿਉਂ-ਜਿਉਂ ਧਰਤੀ ਤੇ ਮਨੁੱਖੀ ਹੋਂਦ ਦੀਆਂ ਜੜ੍ਹਾਂ ਫਰੋਲਦੇ ਜਾਂਦੇ, ਹੈਰਾਨੀ ਦ੍ਰਿੜ ਸੰਕਲਪ ਵਿੱਚ ਬਦਲਣ ਲੱਗਦੀ। ਜ਼ਰੂਰ ਉਹਨਾਂ ਦੇ ਪੁਰਖਿਆਂ ਨੂੰ ਵੀ ਯਕੀਨ ਕਰਨਾ ਔਖਾ ਹੁੰਦਾ ਹੋਵੇਗਾ ਕਿ ਧਰਤੀ ਤੇ ਤਪ ਕਰਦਾ ਬੰਦਾ ਲੰਬੀਆਂ ਉਮਰਾਂ ਭੋਗਦਾ ਰਿਹਾ ਹੋਵੇਗਾ। ਇਸਤਰੀ ਆਪਣੇ ਮਨ ਵਿੱਚ ਜਿਸ ਪੁਰਖ ਨੂੰ ਚਿਤਵਦੀ, ਉਸ ਦਾ ਅੰਸ਼ ਗਰਭ ਧਾਰਨ ਕਰ ਲੈਂਦੀ। ਤੇ ਅਸੀਂ ਰੂਮਕ ਦੀ ਹਵਾ ਚੋਂ ਗੁਵਾਚੇ ਸਾਹ ਸੱਤ ਵਾਂਗ ਪਤੀ ਦੇ ਸ਼ੁਕਰਾਣੂ ਫੁੱਸ ਵਿਕਲ ਗਏ ਸਨ। ਸਾਹ ਲਈ ਸਿਲੰਡਰ ਬੰਦ ਆਕਸੀਜਨ ਲੈਂਦੇ ਲੈਂਦੇ ਮਾਪੇ ਬਣਨ ਲਈ ਮੁੱਲ ਦੇ ਸ਼ੁਕਰਾਣੂ ਲੈਣ ਦੇ ਚੱਕਰਾਂ 'ਚ ਉਲਝ ਕੇ ਰਹਿ ਗਏ। ਕਦੀ ਸੈੱਲ ਭਰੂਣ ਬਣਨ ਤੋਂ ਇਨਕਾਰੀ ਹੋ ਜਾਂਦਾ, ਕਦੀ ਬੰਜਰ ਜ਼ਮੀਨ 'ਚ ਪਾਈਆਂ ਖਾਦਾਂ ਨਾਲ ਪੁੰਗਰਿਆ ਬੀਜ ਕਰੰਡਿਆ ਜਾਂਦਾ। ਆਸ ਬਣੀ ਡਾਕਟਰੀ ਕੋਸ਼ਿਸ਼ਾਂ ਨਿਰਾਸ਼ਾ ਦੇ ਖੂਹ ਲੈ ਜਾਂਦੀਆਂ। ਵਿਗਿਆਨ ਵੱਲੋਂ ਧਰਤੀ ਤੇ ਫਤਿਹ ਹਾਸਲ ਕਰਨ ਲਈ ਛੇੜੀ ਜੰਗ 'ਚ ਚਲਾਇਆ ਅਸਤਰ ਵਿਗਿਆਨ ਦੇ ਪਲੜੇ ਵੱਲ ਤੁਲਿਆ। ਕੁੱਖ ਨੇ ਤਜਰਬੇ 'ਚੋਂ ਗੁਜ਼ਰਨਾ ਪ੍ਰਵਾਨ ਕੀਤਾ ਤੇ ਆਰਟੀਫਿਸ਼ਲ ਤਰੀਕੇ ਨਾਲ ਦਿੱਤੇ ਸਪਰਮ ਸਵੀਕਾਰ ਕਰ ਲਏ। ਪਤੀ ਪਤਨੀ ਦੀ ਖੁਸ਼ੀ ਦਾ ਠਿਕਾਣਾ ਨਾ। ਹੁਣ ਕੁੱਖ ਸੰਪੂਰਨ ਤੌਰ ਤੇ ਡਾਕਟਰਾਂ ਦੀ ਨਿਗਰਾਨੀ 'ਚ ਹੇਠ ਹੋ ਗਈ। ਸਮੇਂ ਸਿਰ ਦਵਾਈਆਂ ਖਾਂਦੀ, ਟੀਕੇ ਲਗਵਾਉਂਦੀ, ਇੱਕ ਮਿੰਟ ਆਕਸੀਜਨ ਨਲੀ ਦਾ ਵਿਸਾਹ ਨਾ ਖਾਂਦੀ। ਡਾਕਟਰੀ ਹੁਕਮ ਪਾਲਦੀ ਗਰਭਵਤੀ ਘੰਟਿਆਂ ਬੱਧੀ ਥਾਈਂ ਬੈਠੀ ਰਹਿੰਦੀ। ਲੰਬੇ ਪੈਣ ਦਾ ਆਦੇਸ਼ ਹੁੰਦਾ, ਪਾਸਾ ਲੈਣਾ ਭੁੱਲ ਜਾਂਦੀ। ਖਿੜੇ ਮੱਥੇ ਅਗਲੀ ਚੇਤਾਵਨੀ ਨਾਲ ਨਜਿੱਠਣ ਲਈ ਤਤਪਰ ਕੰਪਿਊਟਰ ਸਕਰੀਨ ਤੇ ਕੁੱਖ ਅੰਦਰ ਅੰਸ਼ ਤੋਂ ਜੀਵ ਬਣ ਰਹੇ ਭਰੂਣ ਨੂੰ ਵੇਖਦੀ। ਦਿਨ ਗਿਣਦੀ ਕਦੋਂ ਉਸ ਦੀ ਗੋਦ 'ਚ ਉਸ ਦਾ ਬਾਲ ਕਿਲਕਾਰੀ ਮਾਰੇਗਾ ਤੇ ਉਹ ਮਾਂ ਬਣਨ ਦਾ ਸੁਖਦ ਅਹਿਸਾਸ ਮਾਣੇਗੀ। ਗਰਭ ਦਾ ਛੇਵਾਂ ਮਹੀਨਾ ਸ਼ੁਰੂ ਹੋਇਆ। ਸਕਰੀਨ ਤੇ ਵੇਖ ਰਹੀ ਹੈ। ਕੁੱਖ ਅੰਦਰ ਹੱਥ ਪੈਰ ਮਾਰਦਾ ਅਲੂਣਾ ਜਿਹਾ ਬੋਟ ਬੇਹਰਕਤ ਹੋ ਗਿਆ ਹੈ। ਦੇਖਭਾਲ ਵਿੱਚ ਲੱਗੇ ਡਾਕਟਰ ਦਾ ਦਲ ਘਬਰਾ ਗਿਆ ਹੈ। ਕੁੱਖ ਵਿੱਚ ਪਲ ਰਹੇ ਬੱਚੇ ਨੇ ਮਾਂ ਦੀ ਸਾਹ ਨਲੀ ਚੋਂ ਮਿਲ ਰਹੀ ਆਕਸੀਜਨ ਲੈਣੀ ਬੰਦ ਕਰ ਦਿੱਤੀ ਹੈ। ਗਰਭਵਤੀ ਨੂੰ ਲਗਾਈ ਮਸ਼ੀਨ ਉਸ ਦੇ ਸਰੀਰ ਵਿੱਚ ਆਕਸੀਜਨ ਦੀ ਸਹੀ ਮਾਤਰਾ ਦਰਸਾ ਰਹੀ ਹੋਣ ਦੇ ਬਾਵਜੂਦ ਬੱਚੇ ਦੀ ਧੜਕਣ ਡਗਮਗਾ ਗਈ। ਕੁੱਖ ਅੰਦਰ ਬੱਚੇ ਦਾ ਦਮ ਘੁੱਟਣ ਨਾਲ ਮੌਤ ਦਾ ਖਦਸ਼ਾ ਚੁਣੌਤੀ ਬਣ ਕੇ ਉੱਠਿਆ। ਡਾਕਟਰਾਂ ਨੇ ਤੁਰੰਤ ਢਿੱਡ ਦੇ ਲੰਗਾਰ ਲਾਹੇ ਤੇ ਜਣੇਪਾ ਕਰਵਾ ਦਿੱਤਾ। ਜੱਚਾ ਨੂੰ ਹੋਸ਼ ਆਈ। ਆਈਸੀਯੂ 'ਚ ਆਪਣੇ ਬੈੱਡ ਕੋਲ ਇਨਕਿਊਬੇਟਰ ਵਿੱਚ ਪਿਆ ਹੱਥ ਪੈਰ ਮਾਰਦਾ ਮਾਸ ਦਾ ਲੋਥੜਾ ਵੇਖਿਆ। ਡਰ ਨਾਲ ਚੀਕ ਨਿਕਲ ਗਈ। ਆਪਣਾ ਬੱਚਾ! ਪਤੀ ਦੇ ਬੋਲ ਕੰਨੀਂ ਪਏ। ਹਿੰਮਤ ਕਰਕੇ ਇਨਕਿਊਬੇਟਰ ਵੱਲ ਵੇਖਣ ਲੱਗੀ। ਮੁੱਠ ਭਰ ਦਾ ਪਿੰਜਰ, ਨਾ ਨਾੜਾਂ ਉੱਤੇ ਝਿੱਲੀ ਵਾਂਗ ਚੜ੍ਹੀ ਚਮੜੀ ਦੀ ਪਰਤ, ਨਿਰਾ ਚਿੜੀ ਦਾ ਬੋਟ। ਆਖਦੀ ਨੇ ਮੋਹ ਭਰੀ ਝਾਤ ਬਾਲ ਤੇ ਪਾਈ।
ਹੌਲੀ-ਹੌਲੀ ਕੁੱਖ ਅੰਦਰ ਸਕਰੀਨ ਤੇ ਵੇਖਣ ਦੀ ਬਜਾਏ ਉਹ ਇਨਕਿਊਬੇਟਰ ਵਿੱਚ ਦਵਾਈਆਂ ਨਾਲ ਵਧਦੇ ਪੈਂਦੇ ਬੋਟ ਨੂੰ ਵੇਖਣ ਦੇ ਆਦੀ ਹੋਣ ਲੱਗੇ। ਸ਼ੀਸ਼ੇ ਦੀ ਮਸ਼ੀਨ ਅੰਦਰ ਬਾਲ ਨੂੰ ਆਕਸੀਜਨ ਨਲੀ ਨਾਲ ਖੇਡਦਾ ਵੇਖ ਹੱਸਣ ਜਾਂ ਰੋਣ ਸਮਝ ਨਾ ਆਉਂਦੀ। ਵਾਰੇ ਸਿਰ ਪਹਿਰਾ ਦਿੰਦੇ, ਧਿਆਨ ਹਟਿਆ ਨਹੀਂ ਤੇ ਦੁਰਘਟਨਾ ਘਟੀ ਨਹੀਂ ਦਾ ਸੰਸਾ ਸੂਲੀ ਤੇ ਟੰਗੀ ਰੱਖਦਾ। ਪਿਤਾ ਨੂੰ ਮੋਹ ਆਇਆ। ਸ਼ੀਸ਼ੇ ਨੂੰ ਪਲੋਸਦਿਆਂ ਬਾਲ ਨੂੰ ਪੁਚਕਾਰਿਆ। ਦੂਜੇ ਪਾਸੇ ਆਕਸੀਜਨ ਨਲੀ ਲਗਾਈ ਬਾਲ ਵੱਲ ਪਾਸਾ ਲੈ ਕੇ ਆਰਾਮ ਨਾਲ ਸੁੱਤੀ ਪਈ ਪਤਨੀ। ਦੋਹਾਂ ਨੂੰ ਗੂੜ੍ਹੀ ਨੀਂਦ ਸੁੱਤਿਆਂ ਵੇਖ ਉਹ ਕਮਰੇ ਦਾ ਦਰਵਾਜ਼ਾ ਖੋਲ੍ਹ ਬਾਹਰ ਨਿਕਲ ਆਇਆ। ਕਾਲੀ ਬੋਲੀ ਰਾਤ, ਨਾ ਕੁੱਤਿਆਂ ਦਾ ਰੁਦਨ, ਨਾ ਜੀਵ ਜੰਤੂਆਂ ਦੀ ਚੂੰ ਚੜਕ, ਚਾਰ ਚੁਫੇਰੇ ਸੁੰਨ ਮਸਾਨ। ਉਸਨੇ ਮੋਢੇ ਪੁੱਟਿਆ, ਸਿਲੰਡਰ ਸੈੱਟ ਕੀਤਾ ਤੇ ਕਮਰੇ ਅੰਦਰ ਵਾਪਸ ਆ ਗਿਆ। ਪਤਨੀ ਤੇ ਬੱਚਾ ਜਿਉਂਦੇ ਤਿਉਂ ਸੁੱਤੇ ਹੋਏ। ਪਤਨੀ ਦੀ ਸਾਹ ਦੀ ਬਿੜਕ ਲੈ ਸ਼ੀਸ਼ੇ ਅੰਦਰ ਪਏ ਬਾਲ ਨੂੰ ਵੇਖਿਆ, ਅੱਖਾਂ ਟੱਡੀਆਂ ਰਹਿ ਗਈਆਂ। ਆਕਸੀਜਨ ਨਲੀ ਬਾਲ ਦੇ ਹੱਥ ਵਿੱਚ ਤੇ ਗਰਦਨ ਇੱਕ ਪਾਸੇ ਲੁੜਕੀ ਪਈ। ਨਹੀਂ! ਪਤੀ ਦੀ ਚੀਕ ਨਿਕਲ ਗਈ। ਅੱਬੜ ਭਾਂਦੀ ਪਤਨੀ ਉੱਠੀ। ਪਤੀ ਨੂੰ ਸਿਰ ਫੜੀ ਬੈੱਡ ਘੂਟਦਾ ਵੇਖ ਪਤਨੀ ਨੇ ਮੋਢਾ ਹਲੂਣਿਆ। ਕੀ ਹੋਇਆ? ਆਪਣਾ ਬੱਚਾ! ਉਹ ਭੁੱਪਾ ਮਾਰਨ ਲੱਗਿਆ। ਠੀਕ ਹੈ, ਪਤਨੀ ਨੇ ਪਤੀ ਦਾ ਹੱਥ ਆਪਣੇ ਪੇਟ ਤੇ ਰੱਖ ਕੇ ਤਸੱਲੀ ਕਰਵਾਈ। ਕਿੰਨਵਾਂ ਮਹੀਨਾ? ਪਤੀ ਨੇ ਸਹਿਮੀ ਜਿਹੀ ਆਵਾਜ਼ 'ਚ ਪੁੱਛਿਆ। ਛੇਵਾਂ ਲੱਗ ਗਿਆ, ਬਸ ਤਿੰਨ ਮਹੀਨੇ ਹੋਰ। ਸੁਣ ਕੇ ਪਤੀ ਦਾ ਹਲਕ ਸੁੱਕ ਗਿਆ। ਉਸਨੇ ਸਿਰਹਾਂਦੀ ਰੱਖੇ ਡੱਬੇ 'ਚੋਂ ਦਵਾਈਆਂ ਕੱਢੀਆਂ, ਗਟਾਗਟ ਪਾਣੀ ਨਾਲ ਅੰਦਰ ਲੰਘਾਈਆਂ ਤੇ ਮੋਬਾਈਲ ਖੋਲ੍ਹ ਚਿੰਤਾ ਦਾ ਖੂਹ ਹੋ ਗਿਆ। ਬੱਚੇ ਨੂੰ ਕੁੱਖ ਵਿੱਚ sugar, B P, T B, cancer, AIDS, skin allergy, food allergy, dust allergy, ਲਾਗ ਤੋਂ ਬਚਾਅ ਲਈ ਦਿੱਤੇ ਜਾਣ ਵਾਲੇ ਟ੍ਰੀਟਮੈਂਟ ਦਾ ਖਰਚ।
ਜਨਮ ਹੁੰਦੇ ਹੀ ਸਾਹ ਲੈਣ ਲਈ ਪੁਆਈ ਜਾਣ ਵਾਲੀ ਆਕਸੀਜਨ ਕਿੱਟ, ਵਾਯੂ ਪ੍ਰਦੂਸ਼ਣ ਅਤੇ ਲਾਗ ਤੋਂ ਬਚਾਅ ਲਈ ਪੁਆਈ ਜਾਣ ਵਾਲੀ ਕਿੱਟ, ਬੱਚੇ ਨੂੰ ਕੁੱਖ ਤੋਂ ਬਾਹਰ ਦੇ ਵਾਤਾਵਰਣ ਵਿੱਚ ਜਿਉਂਦਾ ਰੱਖਣ ਲਈ ਪਹਿਲੇ ਸਾਹ ਤੋਂ ਸ਼ੁਰੂ ਹੋਣ ਵਾਲੇ ਟ੍ਰੀਟਮੈਂਟ ਦਾ ਖਰਚ। ਜਿਉਂ-ਜਿਉਂ ਡਾਕਟਰੀ ਲਿਸਟ ਪੜ੍ਹਦਾ ਗਿਆ, ਅੰਦਰ ਹੋਰ ਖੁਸ਼ਕ ਹੋਣ ਲੱਗਿਆ। ਜੇ ਲੋਨ ਨਾ ਮਿਲਿਆ ਤਾਂ? ਸੋਚੀਂ ਪਏ ਨੇ ਮੇਲ ਚੈੱਕ ਕੀਤੀ। ਉਸ ਵੱਲੋਂ ਲਗਾਈ ਜਣੇਪਾ ਲੋਨ ਅਰਜ਼ੀ ਦਾ ਜਵਾਬ ਆਇਆ ਪਿਆ ਸੀ। ਨਤੀਜਾ ਜਾਣਨ ਤੋਂ ਪਹਿਲਾਂ ਵਾਲੀ ਘਬਰਾਹਟ ਨੇ ਸਰੀਰ ਤਰ-ਬਤਰ ਕਰ ਦਿੱਤਾ। ਹੌਸਲਾ ਕਰਕੇ ਮੇਲ ਖੋਲ੍ਹੀ। ਰਿਜੈਕਟਡ! ਉਸਦੇ ਸਿਰ ਨੂੰ ਭੌਣ ਚੜ੍ਹਨ ਲੱਗੇ। ਡਿਲੀਵਰੀ ਖਰਚ, ਲੋਨ, ਰਿਜੈਕਟ, ਬੱਚਾ, ਉਸਦਾ ਸਿਰ ਚਕਰਾ ਗਿਆ। ਕਿੰਨੇ ਦਿਨ ਤੋਂ ਉਹ ਕੰਪਨੀ ਮੈਨੇਜਰ ਦੀਆਂ ਲੋਨ ਸੈਂਕਸ਼ਨ ਕਰਨ ਲਈ ਲੇਲੜੀਆਂ ਕੱਢਦਾ ਆ ਰਿਹਾ ਸੀ। ਹੋਰ ਕਿੰਨੇ ਲੋਨ ਦੇਵੇ ਕੰਪਨੀ? ਦੋ ਟੂਕ ਜਵਾਬ ਦੇ ਉਹ ਕੁਨੱਖਿਆ ਜਿਹਾ ਝਾਕਦਾ। ਬੰਦਾ ਆਉਣ ਵਾਲੇ ਬੱਚੇ ਤੇ ਪਤਨੀ ਦੀ ਜ਼ਿੰਦਗੀ ਦੇ ਵਾਸਤੇ ਪਾਵੇ, ਅੱਗੋਂ ਮੈਨੇਜਰ ਭੂਤਰੇ ਸਾਹਣ ਵਾਂਗੂ ਸਿੰਗ ਚੁੱਕ-ਚੁੱਕ ਪਵੇ। ਨਹੀਂ ਕੰਮ ਕਰਨਾ ਤਾਂ ਲੋਨ ਚੁਕਾਓ ਤੇ ਛੁੱਟੀ ਕਰੋ। ਨੌਕਰੀ ਲੈਣ ਵਾਲਿਆਂ ਦੀ ਲੰਬੀ ਕਤਾਰ ਤੁਹਾਡੀ ਮੌਤ ਉਡੀਕ ਰਹੀ ਹੈ। ਮੌਤ? ਮਰਨ ਤਾਂ ਆਪੇ ਹੋਇਆ ਸਮਝੋ, ਜੇ ਇਹ ਨੌਕਰੀ ਵੀ ਚਲੀ ਗਈ।
ਚੰਗੀ ਉਪਜੀਵਿਕਾ ਕਮਾ ਸਕੂਨ ਭਰੀ ਜ਼ਿੰਦਗੀ ਜਿਉਣ ਲਈ ਦਿਨ ਰਾਤ ਜਾਗ-ਜਾਗ ਕੇ ਲਈਆਂ ਡਿਗਰੀਆਂ ਦਾ ਕੌਡੀ ਮੁੱਲ ਨਾ ਪਿਆ। ਮਕੈਨੀਕਲ ਇੰਜੀਨੀਅਰਿੰਗ ਕਰਨ ਦਾ ਜੇ ਕੋਈ ਲਾਭ ਹੋਇਆ ਤਾਂ ਬਸ ਇੰਨਾ, ਉਸ ਨੂੰ ਆਕਸੀਜਨ ਪਲਾਂਟ ਵਿੱਚ ਸਹਾਇਕ ਮਕੈਨਿਕ ਵਜੋਂ ਨੌਕਰੀ ਮਿਲ ਗਈ ਸੀ। ਭਵਿੱਖੀ ਖਤਰੇ ਨੂੰ ਭਾਂਪਦਿਆਂ ਅਨੇਕਾਂ ਪਾਰਿਆਂ ਨੇ ਅਜਿਹੀ ਪੜ੍ਹਾਈ ਨੂੰ ਪਾਠਕ੍ਰਮ ਵਜੋਂ ਚੁਣਿਆ। ਕਾਮਿਆਂ ਦੀ ਬਹੁਤਾਤ ਕੰਪਨੀ ਲਈ ਸਦਾ ਵਾਂਗ ਲਾਹੇ ਦਾ ਸੌਦਾ ਸਿੱਧ ਹੋਇਆ। ਨਿਗੂਣੀ ਤਨਖਾਹ ਤੇ ਕੰਮ ਕਰਦਾ ਬੰਦਾ ਆਕਸੀਜਨ ਇਜਾਰੇਦਾਰਾਂ ਦੀਆਂ ਤਿਜੋਰੀਆਂ ਭਰਦਾ, ਖੁਦ ਦੇ ਸਾਹਾਂ ਦਾ ਮੁੱਲ ਭਰਨ ਲਈ ਪੂਰੀ ਕੀਮਤ ਤਾਰਦਾ। ਪਤਨੀ ਗਰਭਵਤੀ ਹੋਈ। ਡਾਕਟਰਾਂ ਨੇ ਇਲਾਜ ਅੱਗੇ ਵਧਾਉਣ ਤੋਂ ਪਹਿਲਾਂ ਘਰ ਵਿੱਚ ਆਕਸੀਜਨ ਸਪਲਾਈ ਕਨੈਕਸ਼ਨ ਲਗਵਾਉਣ ਦੀ ਸ਼ਰਤ ਰੱਖ ਦਿੱਤੀ। ਮਰਦਾ ਕੀ ਨਾ ਕਰਦਾ, ਕੌੜਾ ਘੁੱਟ ਭਰਿਆ ਤੇ ਕੰਪਨੀ ਤੋਂ ਲੋਨ ਲੈ ਕੇ ਆਕਸੀਜਨ ਕਨੈਕਸ਼ਨ ਲੈ ਲਿਆ। ਆਉਣ ਵਾਲੇ ਬੱਚੇ ਲਈ ਕੁੱਖ ਵਿੱਚ ਹੀ ਆਕਸੀਜਨ ਕੋਟਾ ਅਲਾਟ ਹੋ ਗਿਆ ਸੀ। ਪਤੀ ਪਤਨੀ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਘਰ ਵਿੱਚ ਸੌਖੇ ਸਾਹ ਆਉਣ ਲੱਗੇ ਤਾਂ ਲੋਨ ਦੀ ਕਿਸ਼ਤ ਚੁਕਾਉਣੀ ਬੋਝ ਨਾ ਲੱਗੀ। ਪਤਾ ਉਦੋਂ ਲੱਗਿਆ ਜਦੋਂ ਮਹੀਨੇ ਦਾ ਤਿੰਨ ਜਣਿਆਂ ਨੂੰ ਅਲਾਟ ਹੋਇਆ ਆਕਸੀਜਨ ਕੋਟਾ ਦੋਹਾਂ ਜੀਆਂ ਨੇ ਮਹੀਨਾ ਪੂਰਾ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ। ਅਗਲੇ ਮਹੀਨੇ ਬਚਾ ਕੇ ਬੈਕਲੌਗ ਪੂਰਾ ਕਰਨ ਦਾ ਸੋਚਿਆ, ਪਰ ਕਿਸੇ ਮਹੀਨੇ ਕੋਟਾ ਪੂਰਾ ਨਾ ਪੈਂਦਾ। ਬਾਹਰ ਅੰਦਰ ਜਾਣ ਵੇਲੇ ਆਕਸੀਜਨ ਸਿਲੰਡਰ ਵਰਤਦੇ ਬਾਵਜੂਦ ਚਿੰਤਾ ਚਿਥਾ ਚੜਾਉਂਦੀ ਤੇ ਅੱਜ ਜੋ ਹੋਣੀ ਵਾਪਰੀ, ਉਸਨੇ ਬੰਦੇ ਦੀਆਂ ਨੀਂਦਾਂ ਉਡਾ ਦਿੱਤੀਆਂ। ਪਤਨੀ ਦੀ ਅਧੂਰੀ ਛੱਡੀ ਗੱਲ, ਆਪਾਂ ਤਾਂ ਸੋਚਾਂ ਤੇ ਪਹਿਰਾ ਲਾ ਸਾਹ ਸੁਕਾਉਣ ਲੱਗੀ। ਡਿਲੀਵਰੀ ਲੋਨ ਰਿਜੈਕਟ ਹੋ ਗਿਆ ਹੈ, ਆਕਸੀਜਨ ਕੋਟਾ ਘਾਟੇ ਵਿੱਚ ਚੱਲ ਰਿਹਾ ਹੈ। ਆਪਣੇ ਹਿੱਸੇ ਦੇ ਸਾਹ ਲੈਣ ਤੋਂ ਇਲਾਵਾ ਬੱਚੇ ਲਈ ਅਲਾਟ ਹੋਇਆ ਆਕਸੀਜਨ ਕੋਟਾ ਵੀ ਮੁੱਕ ਚੁੱਕਿਆ ਹੈ। ਇੱਕ ਇੱਕ ਸਾਹ ਲਈ ਤਰਸ ਕੇ ਮਰਨ ਨਾਲੋਂ ਇੱਕੋ ਸਾਹ 'ਚ ਮਰ ਜਾਣਾ ਬਿਹਤਰ। ਜਿਸ ਨੂੰ ਜਨਮ ਦੇ ਕੇ ਸਾਹ ਨਹੀਂ ਦੇ ਸਕਦੇ, ਉਸ ਨੂੰ ਪੈਦਾ ਹੀ ਕਿਉਂ ਕਰਨਾ? ਪਤੀ ਪਤਨੀ ਨੇ ਇੱਕ ਦੂਜੇ ਦੀਆਂ ਅੱਖਾਂ ਵਿੱਚ ਝਾਕਿਆ। ਦ੍ਰਿੜ ਫੈਸਲੇ ਨਾਲ ਬਿਸਤਰ ਤੋਂ ਚਾਦਰ ਚੁੱਕੀ, ਫਾਂਸੀ ਵੱਟੀ ਤੇ ਪੱਖੇ ਨਾਲ ਬੰਨ੍ਹ ਲਈ। ਰੱਸੇ ਵੱਲ ਗਲਾ ਵਧਾਇਆ। ਕੁੱਖ ਛਟਪਟਾਈ। ਗਰਭਵਤੀ ਪੀੜ ਨਾਲ ਦੂਹਰੀ ਹੋ ਗਈ। ਬੈੱਡ ਤੇ ਲੱਗਿਆ ਖੂਨ ਦਾ ਤਲਾਅ ਵੇਖ ਬੰਦੇ ਦੇ ਹੱਥਾਂ ਪੈਰਾਂ ਦੀ ਪੈ ਗਈ। ਛੇਤੀ ਨਾਲ ਫਾਂਸੀ ਦੇ ਪੱਲੇ ਚੋਂ ਸਿਰ ਕੱਢਿਆ ਤੇ ਕੁੱਖ ਟਟੋਲਣ ਲੱਗਿਆ। ਬੱਚਾ, ਮੇਰਾ ਬੱਚਾ! ਬੁੜਬੁੜਾਉਂਦਾ ਬੰਦਾ ਬਿਸਤਰ ਤੇ ਸਿੱਧਾ ਹੋ ਕੇ ਬੈਠ ਗਿਆ। ਪਤਨੀ ਘੂਕ ਸੁੱਤੀ ਪਈ ਸੀ। ਬੰਦੇ ਨੇ ਪੋਲੇ ਜਿਹੇ ਕੁੱਖ ਤੇ ਹੱਥ ਰੱਖਿਆ। ਹਲਚਲ ਮਹਿਸੂਸ ਹੋਈ। ਹੈਂ, ਅਜੇ ਸਾਹ ਹੈ। ਉਹ ਉੱਠਿਆ ਤੇ ਕਮਰੇ ਦੀ ਬੰਦ ਖਿੜਕੀ ਖੋਲ੍ਹ ਦਿੱਤੀ। ਹਵਾ ਦਾ ਬੁੱਲਾ ਧੁੱਸ ਦੇਣੇ ਕਮਰੇ ਅੰਦਰ ਫੈਲ ਗਿਆ। ਪਤਨੀ ਨੇ ਪਾਸਾ ਪਰਤਿਆ। ਉੱਤੇ ਥੱਲੇ ਹੁੰਦਾ ਨਿੱਕਾ ਜਿਹਾ ਪੇਟ ਵੇਖ ਬੰਦੇ ਦੇ ਅੱਥਰੂ ਛਲਕ ਗਏ। ਉਸਨੇ ਖਿੜਕੀ ਦੇ ਪੱਲੇ ਪੂਰੇ ਖੋਲ੍ਹ ਦਿੱਤੇ।